ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਕੱਪੜਾ ਲੀੜਾ ਤਾਰਾਂ ਤੇ ਧੋ ਕੇ ਪਾ ਦਿੱਤਾ ਹੈਗਾ। ਆਪਾਂ ਚਾਹੁੰਦੇ ਹਾਂ ਜੀ ਗੁਰਦੁਆਰਾ ਸਾਹਿਬ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਭੂਆ ਦੀ ਸੱਸ ਦਾ ਭੋਗ ਅੱਜ ਪਿੰਡ ਵਾਲੀ ਦਾ। ਜਾਂਦੇ ਆਂਗੇ ਆਪਾਂ ਗੁਰਦੁਆਰੇ। ਸਰਦਾਰ ਜੀ ਤਾਂ ਕੱਲ੍ਹ ਦੀ ਉੱਥੇ ਨੇ, ਕਿਉਂਕਿ ਕੜਾਹੀ ਚੜੀ ਹੋਈ ਹੈਗੀ ਤੇ ਕਰਮ ਵਾਲੀ ਸੀ ਭੂ ਭੂਆ ਦੀ ਸੱਸ, ਬਵਾਨ ਕੱਢਿਆ ਗਾ ਹਨਾ, ਪੜੋਤੇ ਵਾਲੀ ਸੀਗੀ। ਤੇ ਭੂਆ ਦਾ ਮੁੰਡੇ ਹੀ ਨਿਕਲਾ ਵਿਆਹਿਆ ਹੋਇਆ, ਦੂਜੇ ਜੇਠ ਦੇ ਤਾਂ ਜਵਾਕ ਵਿਆਹੇ ਨੇ, ਉਹਦੇ ਵੀ ਜਵਾਕ ਨੇਗੇ, ਪੋਤੇ ਪੋਤੀਆਂ ਨੇਗੀਆਂ ਜੀ। ਤਿਆਰ ਆਂਗੇ, ਥੋੜਾ ਜਿਹਾ ਇਸ ਜਲਦੀ ਸੀਗਾ। ਤੇ ਪਰਸੋਂ ਤਰਸੇਮ ਦੀ ਗਾਂ ਮੁੱਕ ਗਈ ਸੀ, ਨਾ ਤਾਂ ਜਾਇਆ ਗਿਆ। ਕੱਲ੍ਹ ਦੇ ਕੁਲਵੀਰ ਵੀ ਉੱਥੇ ਹੈਗਾ। ਚੌੜ ਇੰਨੀ ਕਰਦੀਆਂ ਨੇ, ਮੈਂ ਕੀ ਕਰਾਂ ਨਹੀਂ ਚੌੜ ਦਾ, ਕੋਲ ਮਥੋਲੇ ਹੋਈ ਜਾਂਦੀਆਂ ਨੇ। ਅੱਜ ਭੋਗ ਆ, ਕੱਲ੍ਹ ਨੂੰ ਦੇਖਾਂਗੇ। ਵਿਚਾਰੇ ਦਾ ਹੋਰ ਨੁਕਸਾਨ ਹੋ ਗਿਆ, ਕਿਉਂਕਿ ਗੱਡੀ 'ਚ ਗੱਡੀ ਕੋਈ ਨਸ਼ੇੜੀ ਸੀਗੀ। ਤਰਸੇਮ ਕਹਿੰਦਾ ਨਸ਼ਾ ਬਾਹਲਾ ਕਰਿਆ ਹੋਇਆ ਸੀ ਦੋ ਜਣੇ ਭੈਣੇ, ਕਹਿੰਦਾ ਵੀ ਗੱਡੀ 'ਚ ਮਾਰ ਗਏ ਗੱਡੀ। ਤੇ ਉੱਤੋਂ ਇੱਕ ਗਾਈ ਮੁੱਕ ਗਈ, ਇੱਕ ਗੱਡੀ 'ਚ ਗੱਡੀ ਦਾ ਨੁਕਸਾਨ ਹੋ ਗਿਆ, ਗੱਡੀ 'ਚ ਗੱਡੀ ਮਾਰ ਗਿਆ ਕੋਈ। ਤੇ ਆਪਦੀ ਸਾਸੂ ਮਾਂ ਨੂੰ ਦਵਾਈ ਦਵਾਉਣ ਗਿਆ ਸੀਗਾ। ਤੇ ਇੰਨੀ ਚੌੜ, ਇੰਨੀ ਚੌੜ ਕਹਿਣ ਤੋਂ ਵੱਧ। ਤੇ ਅਸੀਂ ਜਾਂਦੇ ਹਾਂ ਹੁਣ ਗੁਰਦੁਆਰਾ। ਲੀਲਾ ਫੋਨ, ਕਾਲਾ ਫੋਨ, ਅੱਡੋ ਅੱਡ। ਕਾਲਾ ਫੋਨ ਕਿੱਥੇ, ਲੀਲਾ ਫੋਨ ਕਿੱਥੇ ਆ, ਫਲਾਨਾ ਕਿੱਥੇ ਆ, ਢਿਮਕਾ ਕਿੱਥੇ ਆ, ਇਸ ਤਰ੍ਹਾਂ ਫੋਨਾਂ ਦੇ ਨਾਂ ਰੱਖੇ ਹੋਏ ਨੇਗੇ। ਕੰਮ ਧੰਦੇ ਆਪਾਂ ਨੇ ਕਰ ਲਏ ਨੇ, ਕੱਖ ਕੰਡਾ ਪਾ ਗਿਆ, ਕਿਉਂਕਿ ਸਰਦਾਰ ਜੀ ਵੀ ਲੇਟ ਹੀ ਆਉਣਗੇ, ਮਗਰੋਂ ਸਾਂਭ ਸਮਾਈ ਕਰਾਵਣਗੇ ਹਨਾ, ਕਿਉਂਕਿ ਗੁਰਦੁਆਰਾ ਸਾਹਿਬ ਪਿੰਡੀ ਪਿੰਡੀ ਗੁਰਦੁਆਰਾ ਸਾਹਿਬ ਭਾਗ ਭੋਗ ਪੈਂਦਾ, ਫਿਰ ਸਾਰਾ ਸਮਾਨ ਸਾਂਭ ਸੰਭਾਲ ਕਰਾ ਕੇ, ਸਫਾਈ ਕਰਾ ਕੇ ਗੁਰੂ ਘਰ ਦੀ ਹਨਾ, ਲੰਗਰ ਦੀ, ਫਿਰ ਆਉਣਗੇ। ਅਸੀਂ ਜਾਂਦੇ ਹਾਂ ਬਸ ਹੁਣ ਤੇ ਆ ਕੇ ਮਿਲ ਦਿਆਂਗੇ। ਦੇਖੋ ਕਿਹੜਾ ਕਿਹੜਾ ਰਿਸ਼ਤੇਦਾਰ ਪਹੁੰਚੂ। ਬਾਹਲਿਆਂ ਨੂੰ ਨਹੀਂ ਫੋਨ ਕੀਤਾ, ਜਾਣੀ ਕਿ ਭੂਆ ਹੋਰੀਆਂ ਨੂੰ ਕੀਤਾ, ਚਾਰਾਂ ਨੂੰ। ਤੇ ਤਿੰਨਾਂ ਤਿੰਨ ਦੋ ਸਰਦਾਰ ਜੀ ਦੀਆਂ ਭੂਆ ਨੇਗੀਆਂ, ਇੱਕ ਪਾਪੇ ਦੀ ਭੂਆ ਹੈਗੀ, ਆਮਣੀ ਹੈਗੀ। ਚਾਰੇ ਕੁੜੀਆਂ ਕੁੜੀਆਂ ਨੂੰ ਫੋਨ ਕੀਤਾ ਹੈਗਾ ਵੀ ਚੱਲ ਤੁਸੀਂ ਆ ਜਿਓ। ਚਲੋ ਜੀ, ਆਪਾਂ ਚੱਲ ਦਿਆਂਗੇ, ਆ ਕੇ ਮਿਲਾਂਗੇ ਤੁਹਾਨੂੰ। ਤੇ ਮਨ ਪਹਿਲਾਂ ਹੀ ਉਦਾਸ ਤੀ, ਹੋਰ ਉਦਾਸ ਹੋਇਆ ਪਿਆ ਹਨਾ ਹੁਣ ਗੱਡੀ ਦਾ ਸੁਣ ਕੇ, ਕਿਉਂਕਿ ਇਹ ਨਾ ਤਰਸੇਮ ਗੱਡੀ ਇੰਨੀ ਸਾਂਭ ਸਾਂਭ ਰੱਖਦਾ ਹੁੰਦਾ ਸੀ। ਕਹਿੰਦਾ ਹੁੰਦਾ ਸੀ ਤਰਸੇ ਜੋਤ ਨੂੰ ਮੈਂ ਇਹ ਗੱਡੀ 'ਚ ਹੀ ਵਿਆਹ ਕੇ ਲਿਆਉਂਗਾ, ਕਹਿੰਦਾ ਵੀ ਮੈਂ ਸਾਂਭ ਸਾਂਭ ਰੱਖਦਾ, ਕਿਉਂਕਿ ਪਾਪੇ ਨੇ ਹਨਾ ਸਾਰੀ ਉਮਰ ਸਕੂ ਸਕੂਟਰ 'ਚ ਲੰਘਾਤੀ, ਸਕੂਟਰ ਸੀਗਾ ਹਨਾ।
ਸਾਰੀ ਉਮਰ ਮੇਰੇ ਪਾਪੇ ਨੇ ਹਨਾ, ਪਹਿਲਾਂ ਸਾਈਕਲ ਸੀ, ਫਿਰ ਸਕੂਟਰ ਲੈ ਲਿਆ ਸੀਗਾ। ਸਾਰੀ ਉਮਰ ਸਕੂਟਰ ਤੇ ਲੰਘਾ ਲਈ ਸੀਗੀ ਤੇ ਤੇ ਜਦੋਂ ਗੱਡੀ ਲੈਤੀ ਹਨਾ, ਫਿਰ ਆਪ ਮੰਜੇ ਤੇ ਪੈ ਗਏ ਵਿਚਾਰੇ ਨੇ। ਕਹਿੰਦੇ ਹੁੰਦੇ ਨੇਗੇ ਮਾਂ ਪਿਓ ਧੀਆਂ ਪੁੱਤਾਂ ਲਈ ਇੰਨਾ ਕੁਛ ਕਰ ਜਾਂਦੇ ਨੇ ਹਨਾ। ਤੇ ਤਰਸੇਮ ਵੀ ਬਹੁਤ ਗੱਡੀ ਸਾਂਭ ਸਾਂਭ ਰੱਖਦਾ ਹੁੰਦਾ ਸੀਗਾ। ਕਹਿ ਜਿਵੇਂ ਮਾੜਾ ਜਿਹਾ ਕੁਛ ਹੋ ਜਾਂਦਾ ਉਹਦੇ ਠੀਕ ਕਰਵਾਉਂਦਾ ਵੀ ਵੱਧ ਨਾ ਕੁਛ ਹੋ ਜੇ ਹਨਾ, ਵੀ ਮੈਂ ਹੁਣ ਗੱਡੀਆਂ ਕਿਹੜਾ ਲੈਣ ਦੀਆਂ ਨੇ, ਸਾਂਭ ਸਾਂਭ ਰੱਖਦਾ ਸੀ ਵੀ ਜੋਤ ਸਹੁਰੀ ਜਾਇਆ ਕਰੂ ਆਪਦੇ। ਜਮੀ ਟੱਕ ਟੁੱਕੀ ਵਿੰਗੀ ਕਰਤੀ। ਰਾਤ ਮੇਰਾ ਤਾਂ ਆਪ ਵੀਡੀਓ ਦੇਖ ਕੇ ਨਾ ਬਹੁਤ ਮਨ ਖਰਾਬ ਹੋਇਆ ਤੇ ਫਿਰ ਮੈਂ ਫੋਨ ਕੀਤਾ ਨਹੀਂ। ਮੈਂ ਕਿਹਾ ਰਾਜੀਏ ਕਰ ਲਿਆ ਜੋਤ ਨਾਲ, ਨੀਤੂ ਨਾਲ, ਬੀਬੀ ਨਾਲ, ਮਾਮੇ ਨਾਲ ਗੱਲ ਕਰ ਲਈ। ਜੇ ਉੱਥੇ ਰਾਜੀਏ ਫੋਨ ਕੀਤਾ, ਰਾਜੀਏ ਮਾਮੇ ਦਾ ਫੋਨ ਭਾਲੀ ਜਾਣ, ਪਤਾ ਨਹੀਂ ਕੌਣ ਫੋਨ ਚੱਕ ਕੇ ਲੈ ਗਿਆ ਮਾਮੇ ਦਾ। ਕਹਿੰਦੇ ਇੱਥੇ ਆਉਂਦਾ ਨਹੀਂ ਹੈਗਾ ਹੁਣ। ਬੈਲ ਕਹਿੰਦੇ ਕੇਰਾਂ ਵਗ ਗਈ, ਚੱਕਿਆ ਨਹੀਂ, ਹੁਣ ਜਾਂਦੀ ਨਹੀਂ, ਬੰਦ ਹੋਇਆ ਪਿਆ ਗਾ। ਨਹੀਂ ਇੰਨਾ ਗ੍ਰਹਿ ਆ ਦੋ ਹਜ਼ਾਰ ਛੱਬੀ ਚੜਿਆ ਜਾਂ ਤਾਂ ਇੰਨਾ ਗ੍ਰਹਿ ਚੜਿਆ, ਗ੍ਰਹਿ ਚੱਕਰ ਚੱਲਦਾ ਹੈ ਨਾ। ਵਾਹਿਗੁਰੂ, ਚਲੋ ਕੋਈ ਗੱਲ ਨਹੀਂ, ਚੀਜ਼ਾਂ ਤਾਂ ਦੁਬਾਰੇ ਬਣ ਜਾਂਦੀਆਂ ਨੇ। ਵਾਹਿਗੁਰੂ ਬੰਦੀ ਸੁੱਖ ਰੱਖੇ ਢਿੱਲ ਮੱਠ ਤੋਂ ਹੁਣ, ਉਹੀ ਆ ਬਸ ਹੁਣ। ਚਲੋ ਜੀ ਆਪਾਂ ਆ ਕੇ ਮਿਲਾਂਗੇ। ਹੁਣ ਜਾਂਦੇ ਹਾਂ ਆਪਾਂ ਗੁਰਦੁਆਰਾ ਸਾਹਿਬ। ਕਿਰੋ ਕੁ ਜਾਣਾ ਬੀਬੀ? ਚੱਲ ਚਲੋ ਜੀ, ਪਾ ਕੇ ਮਿਲਦੇ ਆ ਫਿਰ। ਦਸ ਤਾਂ ਵੱਜਣ ਵਾਲੀ ਹੋਣਗੇ। ਲੋ ਜੀ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਤੇ ਹਜੇ ਆਵਣੀ ਹੋਰੇ ਉਧਰਲੇ ਘਰੇ ਖੜ ਗਏ। ਮੈਂ ਕਿਹਾ ਚੱਲ ਇੰਨੇ ਮੇਰਾ ਹਨਾ ਨਿੱਕਾ ਮੋਟਾ ਕੰਮ ਜਿਹਾ ਪਿਆ, ਮੈਂ ਮੂਹਰੇ ਆ ਕੇ ਮੈਂ ਹੁਣੀ ਆਈ ਹਾਂ, ਮੈਂ ਕੱਪੜੇ ਕੁੱਪੜੇ ਲਾ ਲਾਂ। ਇੰਨੇ ਤਾਂ ਭੂਆ ਜੀ ਹੋਰੇ ਆਏ ਨੇਗੇ ਤੇ ਮੈਂ ਆਮਣੀ ਉਧਰਲੇ ਘਰੇ ਖੜ ਗਈ ਉਹ। ਤੇ ਹੁਣ ਮੈਂ ਕੱਪੜੇ ਲਾ ਕੇ ਉਹਨਾਂ ਦੇ ਆਉਂਦੇ ਨੂੰ ਤੈਹਾਂ ਤੂਹਾਂ ਮਾਰਦਾ ਨਹੀਂ, ਮੱਝਾਂ ਮੁੱਝਾਂ ਬੰਨਦਾ ਨਹੀਂ ਆ ਕੱਖਾਂ ਤੇ ਹਨਾ। ਤੇ ਅੱਧਾ ਘੰਟਾ ਉਹ ਉੱਧਰ ਲਾਉਣਗੇ। ਦੋ ਵਜੇ ਘਰੇ ਆਇਆਂਗੇ। ਹਜੇ ਰਿਸ਼ਤੇਦਾਰ ਜਾਈ ਜਾਂਦੇ ਨੇਗੇ। ਸਰਦਾਰ ਜੀ ਤਾਂ ਹੁਣ ਸਾਰਾ ਸਾਂਭ ਸਮਾਈ ਕਰਾ ਕੇ ਆਉਣਗੇ। ਬੀਬੀ ਵੀ ਉੱਥੇ ਹੀ ਖੜੀ ਸੀ ਹਜੇ, ਕਿਉਂਕਿ ਹਨਾ ਰਿਸ਼ਤੇਦਾਰੀਆਂ ਗਾਹਾਂ ਦੀ ਗਾਹਾਂ ਵਿੱਚ ਸੰਗਲੀ ਸੰਗਲੀਆਂ ਦੂਰੀਆਂ ਦੂਰੀਆਂ ਰਿਸ਼ਤੇਦਾਰੀਆਂ ਹੋ ਗਈਆਂ। ਗਰਮੀ ਅੱਜ ਸੁਖਮਣ ਇੰਨੀ ਗਰਮੀ ਲੱਗੀ ਉੱਥੇ ਤਾਂ ਗੁਰਦੁਆਰੇ ਬਹੁਤ ਹੀ ਜ਼ਿਆਦਾ। ਪਤਾ ਨਹੀਂ ਇੰਨੀ ਗਰਮੀ ਕਿੱਥੋਂ ਜਾਂ ਬੜੀ ਗੇਤੀ ਪੈਣ ਲੱਗ ਗਈ ਆ। ਇਹ ਫੱਗਣ ਪੰਛੀ ਫੱਗਣ ਹੀ ਹੋਇਆਗਾ, ਇੰਨੀ ਗੇਤੀ ਗਰਮੀ ਪੈਣ ਲੱਗ ਗਈ ਬਹੁਤ ਹੀ ਜ਼ਿਆਦਾ।
ਹੁਣ ਕੱਲ੍ਹ ਨੂੰ ਦੇਖਦੇ ਨੇ ਤਾਂ ਮੈਂ ਕੰਨ ਦੀ ਦਵਾਈ ਲੈ ਕੇ ਆਉਣੀ, ਬਾਹਲਾ ਹੀ ਕੰਨ ਖਰਾਬ ਹੋਇਆ ਪਿਆ ਮੇਰਾ, ਵਿੱਚ ਪਤਾ ਨਹੀਂ ਜ਼ਖਮ ਹੋਇਆ, ਪਤਾ ਨਹੀਂ ਕੀ ਹੋਇਆਗਾ। ਤੇ ਮੈਂ ਰਾਜੀ ਜਾ ਆਵਾਂਗੇ ਦੋ ਘੰਟੇ ਕੱਲ੍ਹ ਨੂੰ, ਜੇ ਤੇਰੇ ਡੈਡੀ ਨੂੰ ਟਾਈਮ ਲੱਗਿਆ। ਪ੍ਰੋਗਰਾਮਾਂ 'ਚ ਦੋ ਦਿਨ ਤਾਂ ਹੁਣ ਭੂਆ ਕੇ ਲੱਗ ਗਏ, ਪਹਿਲਾਂ ਵਿਆਹ ਤੀ ਕਾਏ ਜਾਏ ਨਹੀਂ ਨਾ। ਇੱਕ ਗੱਲ ਨਹੀਂ, ਮੈਂ ਵਿਚਰੀ ਸੁਖਮਨ ਨੂੰ ਲੈ ਕੇ ਵੀ ਵਗ ਜਾਣੀ, ਤਰਸੇਮ ਦਵਾਈ ਦਵਾਉਣ ਗਿਆ ਹੋਇਆ ਸੀਗਾ। ਮੈਂ ਕਿਹਾ ਜਦੋਂ ਸਾਰਾ ਪਰਿਵਾਰ ਜੀ ਘਰੇ ਹੋਇਆ ਉਦੋਂ ਮਿਲ ਕੇ ਆਵਾਂਗੇ। ਇੰਨੇ ਫੇਰ ਵਿਆਹ ਸ਼ੁਰੂ ਹੋ ਜਾਣਗੇ ਪੰਜ ਚਾਰ ਦਿਨਾਂ ਨੂੰ। ਹੁਣ ਤਾਂ ਐਂ ਲੱਗਦਾ ਉਹ ਮੋਟੇ ਕੱਪੜੇ ਮੇਰੇ ਧੋਤੇ ਤਾਂ ਪਏ ਨੇ, ਧਰੇ ਤਾਂ ਨਹੀਂ। ਮੈਂ ਕਿਹਾ ਕੇਰਾਂ ਹਨਾ ਦੁਬਾਰੇ ਗਰਮੀ ਕਰਕੇ ਕੇਰਾਂ ਰੱਬ ਠੰਡ ਜੀ ਕਰਦਾ ਹੁੰਦਾ, ਕੀ ਇਹ ਠੰਡ ਨਾ ਕਰ ਲੇ ਰੱਬ। ਜੇ ਤਾਂ ਹੀ ਗਰਮੀ ਪਾਈ ਗਿਆ ਉਹ ਕਣਕਾਂ ਵੀ ਨਹੀਂ ਹੋਣੀਆਂ, ਹੀ ਫਿਕਰ ਲੱਗਿਆ ਪਿਆ। ਜੇ ਕਣਕਾਂ ਨਾ ਹੋਈਆਂ ਝਾੜ ਪਹਿਲਾਂ ਜੀਰੀ ਨੇ ਡੋਬਾ ਦੇਤਾ। ਹੁਣ ਜਿਹੜੇ ਤੁਹਾਡੇ ਕੋਟ ਜੇ ਸੁਖਮਨ ਧੋਣ ਧੂਣ ਜੇ ਆਏ ਨੇ, ਇੱਕ ਇੱਕ ਦੋ ਦੋ ਵਾਰੀ ਪਾਏ ਨੇ, ਉਹ ਪਾ ਲਿਆ ਕਰੋ, ਆਹ ਧੋਤੇ ਹੋਏ ਨਾ ਪਾਇਆ ਕਰੋ, ਇਹ ਧਰ ਦਾਂਗੇ ਫਿਰ ਚੰਗਾ। ਹੋਰ ਫਿਰ ਇੰਨੇ ਪਏ ਨੇ ਢੇਰਾਂ ਦੇ ਢੇਰ, ਇੱਕ ਇੱਕ ਰੱਖ ਲਿਓ, ਕਈ ਵਾਰੀ ਠੰਡ ਠੁੰਡ ਹੋ ਜਾਣੀ, ਦੂਜੇ ਧਰ ਦਾਂਗੇ ਧੋ ਕੇ। ਤੇਰੇ ਡੈਡੀ ਤਾਂ ਆਹੀ ਪਾ ਲੈਂਦਾ ਹੁੰਦਾ ਕੁੜਤੇ ਪਜਾਮੇ ਉੱਤੇ ਦੀ। ਚਲੋ ਜੀ ਪਤਾ ਹੈ ਮਾਰ ਲਈਏ, ਕੱਪੜੇ ਕਾਫੀ ਨੇਗੇ, ਫੇਰ ਮਿਲਦੇ। ਲੰਚ ਪਵਾਏ ਤੋਂ ਬਾਅਦ
ਹਾਂ, ਲਾਉਂਦੇ ਹੁੰਦੇ ਨੇ ਉਹ ਤਾਂ।
ਉਹਦੇ ਸਮਾਂ ਦੀ ਉਹ ਹੀ ਹੈਗੀ ਸੇਫਟੀ ਹੋਈ ਤਾਂ ਧੁੱਪ ਧੁੱਪ ਦੇ ਚਲ ਕੋਰ ਨਹੀਂ ਪੈਂਦੀ, ਉਹ ਤਾਂ ਲਾਇਆ ਕਰ।
ਓਏ, ਲੈਂਸ ਤਾਂ ਨਹੀਂ ਪਾਏ ਹੋਣੇ ਭੂਆ ਨੇ?
ਲੰਚ ਪਵਾਇਆ ਵਾ।
ਲੈਂਜ ਪਵਾਏ ਨੇ।
ਫਿਰ ਐਂ ਕਹਿੰਦੇ ਚੱਲ ਵੀ ਉਹ ਕਰਨਾ ਹੈ, ਕਹਿੰਦੇ ਅੱਠ ਕਰੇ ਲਾਉਣੀ ਆ ਕਿ ਹੋਰ ਕਹਿੰਦੇ ਨੇ ਆ ਕੱਲ ਨੂੰ ਲਾਉਣਗੇ ਕੋਈ।
ਹਾਂ ਹਾਂ, ਉਹ ਨੇੜੇ ਵਾਲੀ ਲਾਉਂਦੇ ਹੋਣਗੇ।
ਹਾਂ,
ਬੀਬੀ ਨੇ ਵੀ ਪਵਾਉਣਾ ਲੰਚ।
ਦੂਜੀ ਦੀ ਵੀ ਪਵਾ ਲਊ ਹੁਣ ਤਾਂ, ਪਹਿਲਾਂ ਡਰ ਲੱਗਦਾ ਸੀ, ਪਵਾਈ ਨਹੀਂ ਸੀ। ਹੁਣ ਤਾਂ ਐਂ ਲੱਗਦਾ, ਹੁਣ ਤਾਂ ਐਂ ਲੱਗਦਾ ਭਾਵੇਂ ਸਵੇਰੇ ਪਾਇਆ ਮੈਂ।
ਦੁੱਖ ਲੱਗਿਆ ਸੀ? ਦੁੱਖ ਲੱਗਿਆ ਸੀ ਪੂਰਾ?
ਨਾ ਦੁੱਖ ਦਾ ਲੱਗਦਾ।
ਨਾ ਦੋ ਤਾਂ ਕਰਨ ਲੱਗੇ।
ਦੁੱਖ ਕਾਹਦਾ ਲੱਗਾ? ਇੰਨੀ ਭੀੜ, ਉਹੀ ਖੜਦੀ ਸੀ, ਭਰੀਆਂ ਹੋਈਆਂ ਸੀ, ਫਿਰ ਖੜਦੇ ਘੱਟ ਸੀ।
ਸ਼ਹਿਰ 'ਚ ਭੀੜ ਲੰਘਣ ਨੂੰ ਥਾਂ ਨਹੀਂ ਹੁੰਦੀ। ਲੈ ਹੁਣ ਤੇਲ ਕਿੱਥੋਂ ਆ ਜਾਂਦਾ?
ਸਾਡੇ ਪਿੰਡ ਵਾਂਗੂ ਵੀ ਗਏ ਤੇ ਝੱਜੂ ਚ ਤੇ ਸਾਡੇ ਪਿੰਡ ਦੇ ਬੱਸ ਭਰੀ ਤੀ।
ਬੁੜੀਆਂ ਬਈ ਸਰਕਾਰੀ ਬੱਸਾਂ ਡੱਕਰ ਕੇ ਲੈ ਜਾਂਦੇ ਨੇ।
ਸਤਾਈ ਸੌ ਬੱਸ ਗਈ ਸੀ ਰੈਲੀ ਚ ਸਰਕਾਰੀ।
ਆਪਣੇ ਕੱਲ ਨੂੰ ਮੈਂ ਸੁਖਮਨ ਨੂੰ ਚੜਾ ਕੇ ਆਈ, ਇਹਨੂੰ ਗੁਰਮਨ ਨੂੰ ਉਦੋਂ ਆ ਗਈ। ਮੈਂ ਕਿਹਾ ਖਰਾਬ ਖਰੂਬ ਹੋ ਗਿਆ ਸੱਤ ਵਾਲੀ, ਮੈਂ ਕਿਹਾ ਤਾਂ ਇੱਥੇ ਲਾ ਗਏ ਗੁਰਦੁਆਰੇ ਮੂਹਰੇ।
ਕਾਹਨੂੰ ਰੈਲੀ ਵਾਲੀ?
ਕਹਿੰਦੇ
ਆਹ ਗਏ ਸੀ
ਫੇਰ ਦੱਸਿਆ ਤਲਵੀਰ ਨੇ ਦੱਸਿਆ ਮੈਨੂੰ
ਆਟਾ ਕਹਿੰਦਾ ਕਹਾ ਕਰੋ
ਆ ਫੀਰੀ ਦੇ ਮੁੰਡੇ ਵਰਗੇ ਸਾਰੇ ਗਏ ਸੀ ਰੈਲੀ
ਤਾਂ ਫਿਰ।
ਜਿਹੜੇ ਗਾਹਾਂ ਬਣਨਗੇ ਹੁਣ,
ਤੇ।
ਇਹਨੂੰ ਗਾਜਰ ਦੇ ਦੋ ਭੈਣੇ।
ਹਾਂ, ਕੱਟ ਕੇ ਦਿੰਨੀ ਆ ਪੁੱਤ ਛਿੱਲ ਕੇ।
ਕਹਿੰਦਾ ਹੁਣ ਪਾ ਲਈ ਤੇਰਾ ਤੇਰਾ ਸਾਰਿਆਂ
ਉਰੇ ਆਦੂ ਆਦੂ
ਆਦਰ ਸਿੰਘ, ਆਦਰ ਸਿੰਘ ਤੈਨੂੰ
ਹੈ।
ਮਾ
ਮਰ ਜਾ ਮਰ, ਐ ਕਰੀ ਹੁੰਦੇ ਆ।
ਆ
ਚੱਕ ਫਿਰ ਤੂੰ ਕਿਉਂ ਖੋਣਾ ਹੁੰਨਾ ਤਾਂ ਚੀਜ਼?
ਤੂੰ ਫੋਨ ਕਿਵੇਂ ਖੋਣਾ ਹੁੰਨਾ ਤੋਂ? ਓਏ ਚੌੜ, ਤੂੰ ਫੋਨ ਕਿਵੇਂ ਖੋਣਾ ਹੁੰਨਾ ਤੋਂ?
ਓਏ
ਕਿਵੇਂ ਖੋਣਾ ਹੁੰਨਾ?
ਉਹਦੇ ਚੁੰਨੀਆਂ, ਜੁੱਤੀਆਂ ਤਿੰਨ ਚਾਰ ਗਲ ਚ ਪਾਈਆਂ ਹੁੰਦੇ ਨੇ ਇਹਦੇ।
ਹੂੰ
ਉਹਦੀ ਰੀਸ ਨਾਲ ਉਹ ਕਰਦਾਗਾ ਵੀ ਚੁੰਨੀ ਮੈਂ ਲੈਣੀ ਆ।
ਤੂੰ ਔਰ ਚੁੰਨੀ ਵੀ ਖੋਣਾ ਹੁੰਦਾ ਹੈ?
ਹੂੰ।
ਆ ਨੱਚਦੀ ਦੇਖ ਲੈਂਦੀਆਂ ਨੇ ਸਾਡੀਆਂ ਕੁੜੀਆਂ ਵੀਡੀਓ ਚ, ਕਿਤੇ ਕਿਤੇ ਨੱਚਦੀ ਹੁੰਦੀ
ਤੇਰਾ
ਹਾਂ, ਐਂ ਕਰਦੇ ਨੇ। ਕਿਵੇਂ ਚੁੰਨੀ ਖੋਣਾ ਹੁੰਦਾ ਜੀ ਮਾਰ ਤੇਰੀ
ਹੁਣ ਚੁੰਨੀ ਲੈ ਕੇ ਨੱਚਦੀ ਹੈ।
ਵਿਆਹ ਤੇ ਉੱਥੇ ਇਹਨੇ ਚੁੰਨੀ ਫੜੀ ਹੋਈ ਆ।
ਜੁੱਤੀ?
ਵਿਆਹ ਤੇ ਦੇਖਦੀਆਂ ਨੇ,
ਹਾਂ, ਜੁੱਤੀ ਕੀ ਤੋ ਤੋੜਤੀ ਆ ਮੰਮਾ ਦੀਆਂ ਹੈ?
ਸਲੀਪਰ ਜਿਹੇ ਇੱਕ ਤੋੜ ਤੇ ਉਹਦੇ।
ਫੇਰ ਫੇਰ ਕਾਹ ਤੋਂ ਤੋੜਤੀ?
ਕਿਉਂ ਲਾਈ ਨਾ ਜਰਾਬਾਂ?
ਹੁਣ ਕੀ ਪਾਏਗਾ? ਨਾ ਪੁੱਤ, ਠੰਡ ਹੈ, ਠੰਡ ਹੈਗੀ, ਹਵਾ ਚੱਲਦੀ ਹੈ, ਸਾਹ ਆ ਗਈ ਹੁਣ।
ਹੂੰ ਹੂੰ ਜਰਾਬਾਂ ਲਾਉਣੀ ਆ।
ਉਹਨੂੰ ਕਰ ਲਿਆ ਅਮਨ ਦਵਾਈ ਸ਼ੁਰੂ।
ਨਾ ਤਾਂ ਫੇਰ ਖੰਘ ਇੰਨੀ ਹੋਈ ਜਾਂਦੀ ਆ ਉਹਨੂੰ ਤਾਂ,
ਕਿਹਨੂੰ ਪ੍ਰਭਲੀਨ ਨੂੰ?
ਮਾਨਤ ਨੂੰ।
ਉਹ ਤਾਂ ਹਟੀ ਹੋਈ ਨਹੀਂ।
ਮਾਨਤ ਨੂੰ।
ਰਾਵਲੀ ਤਾਂ ਠੀਕ ਹੈ।
ਵਿੱਚ ਦੀ ਹਟ ਗਈ ਸੀ, ਹੁਣ ਰਾਤ ਦੀ ਫੇਰ ਇੰਨੀ ਜ਼ਿਆਦਾ ਖੰਘ, ਪਤਾ ਨਹੀਂ ਕਾਹਦੇ ਨਾਲ
ਹਨਾ ਕੀ
ਕੱਲ ਅੰਗੂਰ ਖੱਟੇ
ਹੋਈ।
ਜਰਾਬਾਂ ਲਾਉਣੀਆਂ ਨਹੀਂ?
ਅੰਗੂਰ ਖਾ ਲਏ ਉਹਨੇ, ਬਸ ਉੱਥੇ ਹੀ ਵਧ ਗਿਆ ਕੰਮ।
ਅੰਗੂਰਾਂ ਨਾਲ ਤਾਂ ਹੋਣੀ ਹੋਣੀ ਲਿਆਊ ਨਾ ਹਜੇ ਘਰੇ।
ਸਿਆਲ ਚ ਹਜੇ ਲਿਆਓ ਨਾ, ਮਹੀਨਾ ਵੀਹ ਦਿਨ
ਆਵਣ ਦੀ ਲਈ ਕੱਲ ਮਲੇਰਕੋਟਲੇ, ਮੈਂ ਤਾਂ ਲਿਆ ਨਹੀਂ ਸੀ ਬਈ, ਮੈਂ ਤਾਂ
ਕਾਲੇ ਸੀ ਉਹਦਾ, ਦੂਜੇ ਤਾਂ ਲੈ ਗਈ ਮੈਂ।
ਓਏ ਓਏ ਆਮਨ ਫਿਰ ਠੰਡੇ ਨੇ ਹਜੇ।
ਹਜੇ ਠੰਡ ਆ
ਤੂੰ ਮੈਂ
ਕਾਲੇ।
ਬਣੀ।
ਇੰਨੇ ਕਹਿੰਦੇ ਨਹੀਂ ਸੀ, ਥੋੜੇ ਥੋੜੇ ਖਾਦੇ ਨੇ ਇਹਨਾਂ ਨੇ, ਮੈਂ ਤਾਂ ਬਾਹਲੇ ਲਈ
ਆ ਵੀ ਰਾਤ ਕਿੰਨਾ ਖਾਧੀ, ਅੰਗੂਰਾਂ ਨਹੀਂ ਇਹ ਖਾਣਾ।
ਮੱਥਾ ਟੇਕਦਾ।
ਨਾ। ਛੇ ਮਹੀਨੇ ਦਾ ਹੋ
ਛੇ ਦਾ ਹੋ ਗਿਆ।
ਛੇ ਮਹੀਨੇ ਦਾ ਹੋ ਗਿਆ।
ਗਿਆ, ਸੱਤਵਾਂ ਮਹੀਨਾ ਲੱਗ ਗਿਆ।
ਨਹੀਂ, ਉਹ ਵੀ ਜਮੀ ਮਾਨਤਾ ਬਣਿਆ ਬਣਿਆ।
ਜਮੀ ਉਹਦਾ ਮਨ,
ਮੈਂ ਕਿਹਾ ਰਾਮ ਦਾ ਸਾਇਆ ਜਮੀ ਮਾਨਤਾ।
ਉਹ ਜਮੀ ਮਾਨਤ ਵਰਗਾ
ਕੌਣ ਗੁਰਫਤਿਹ?
ਹਾਂ
ਗੁਰਫਤਿਹ।
ਓਏ
ਉਹਦੇ
ਉਹ ਨਰਮਾ ਗਾਸੀ ਆਊਗਾ ਕਿਤੇ ਜਾ।
ਕੁੜੀਆਂ
ਹਾਂ ਬਈ, ਆ ਗਿਆ ਸਾਡੇ ਕੋਲੇ ਤੇ ਭੋਗ ਵਾਲੇ ਦਿਨ ਮਾਮੇ ਦਾ ਭੋਗ ਜੀ
ਵਰਗੀ
ਨਿੰਮ ਵਾਂਦੇ ਨਹੀਂ ਕਹਿੰਦੀ, ਉਹਨਾਂ ਨੇ ਨਿੰਮ ਵਾਂਦੇ ਨੇ।
ਆਰਾਮ ਨਾਲ ਆ ਗਿਆ।
ਮੈਂ ਕਿਹਾ ਭੈਣ ਕੁੜੀ ਕੋਲੇ ਮੁੰਡਾ ਹੋਣਾ
ਹਾਂ।
ਕੁੜੀ ਦੇ ਨਿੰਮ
ਹਾਂ, ਵੀਡੀਓ ਦੇਖੀ ਹੋ ਤੁਸੀਂ?
ਆਪਣੇ ਉੱਥੇ ਦੁੰਨੇ ਦੇ ਕੋਲ ਵੀਡੀਓ ਦੇਖੀ ਸੀ।
ਆਹੋ, ਵੀਡੀਓ ਦੇਖੀ ਹੋਣੀ।
ਹਮ।
ਹਾਂ,
ਹੁਣ ਤਾਂ ਬਹੁਤ ਟਾਈਮ ਹੋ ਗਿਆ ਬਾਈ, ਹੁਣ ਤਾਂ ਤਿਆਰ ਹੈ।
ਲੈ ਹੁਣ ਕਾਫੀ ਤਰੀ ਹੋਈ ਉਧਰ, ਕਾਫੀ ਬਣਦੀ ਆ, ਕਾਫੀ ਪੀ ਲਈ। ਖੋਆ ਖੋਆ ਲਿਆ ਮੈਂ ਬਰਫੀ।
ਊ ਤੇ ਮਾ ਤੇ
ਜਾਂ ਬਰਫੀ ਖਾ ਲੈ ਪੁੱਤ।
ਆਇਆ ਬਰਫੀ ਦੇ ਮੈਂ
ਬਾਪੂ
ਜੇ ਬਰਫੀ ਖਾ ਲਾ ਭੱਜ,
ਆਇਆ ਬਰਫੀ,
ਲੈ।
ਬਰਫੀ ਖਾ ਲਾ।
ਬਰਫੀ ਦੇ ਮੈਂ ਆਇਆ।
ਓਏ ਓਏ ਆਮਨ ਪੰਜੀਰੀ ਮੁੱਕਦੀ ਪਈ ਆ।
ਪਈ ਆ। ਆਏ ਹਾਏ, ਚਲ ਉੱਥੇ ਬੈਠ।
ਲੱਡੂ ਲੈ ਲੱਡੂ ਖਾ ਲਿਆ ਤੇ ਉਧਰ ਤੋਂ। ਬਲਬੀਰ ਨੇ ਬਲਬੀਰ ਲਾ ਦੇ ਜੱਟ।
ਲੱਡੂ ਦਾ ਮਾਰਾ ਚੱਲ ਪਿਆ, ਲੱਡੂ ਮੁੱਕ ਗਿਆ, ਲੱਡੂ ਨਾਨੀ ਨੇ ਵੰਡ ਲਿਆ,
ਓਏ ਲੜਕੇ, ਖੋਆ ਵੀ ਉਸੇ ਨੇ।
ਓਏ ਲੜਕੇ, ਚੱਲ ਇੱਧਰ ਹੋ, ਲੜਕੇ।
ਫਿਰ ਚੱਲ ਪਿਆ।
ਅੱਗੇ ਕੁੱਕੜੀ ਵੀ ਤੇ ਸੰਗਰੂਰ ਵਾਲਾ ਮਿੱਠਾ ਚੱਲੀ ਗਿਆ ਪਹਿਲਾਂ, ਕੱਲ ਫੇਰ ਭਰਾਵਾ
ਨਾ ਤੈਨੂੰ
ਕੱਲ ਸਾਡੇ ਹੋਰ ਆ ਗਈ ਭਾਜੀ ਤਿੰਨ ਚਾਰ ਕਿਲੋ
ਚੱਲ ਪਿਆ।
ਹਾਏ ਹਾਏ, ਇੱਕ ਡੱਬਾ ਦੇ ਗਏ।
ਸਾਡੇ ਵੀ ਕੱਲ ਹੋਰ ਆ ਗਏ ਉੱਥੇ ਰੂੜੇ ਕੀ ਉਹਨਾਂ ਦੇ
ਹਾਏ ਹਾਏ,
ਗੁਲਾਬ ਜਾਮਣਾ
ਖਾਂਦਾ,
ਮੈਂ ਤਾਂ ਤੜਕੇ ਮੈਂ ਜੱਸਾ ਕਰਨ ਲੈ, ਮੈਂ ਕਹਿੰਦੀ ਉਹ ਦਿਨਾ ਗਾ ਤੁਹਾਨੂੰ ਨਾਨਕ
ਦਾ ਡੱਬਾ ਦੇ ਕੇ ਤਿੰਨ ਕਿਲੋ ਭਾਜੀ ਤੁਲਮੀ।
ਉਹਨਾਂ ਦੇ ਕੋਈ ਖਾਂਦਾ ਨਹੀਂ ਉੱਥੇ ਰੂੜੇ ਕੇ ਉਹਨਾਂ ਲੈ ਕੇ ਚੱਕ ਕੇ ਫੜਾਤੀ ਮੰਮੀ ਨੂੰ ਫੇਰ।
ਤੱਕ। ਮੈਂ ਤਾਂ ਇੱਕ ਲਿਫਾਫਾ ਮੋੜ ਆਉਂਦਾ, ਮੈਂ ਕਿਹਾ ਲੈ ਸਾਨੂੰ ਤਾਂ ਇੱਕ
ਫੇਰ
ਉਹਨਾਂ ਦੇ ਕਿਸੇ ਦੇ ਵਿਆਹ ਮਾਮ ਉੱਥੇ ਵਿਆਹੀਆਂ ਹੋਈਆਂ ਨੇ ਮੰਮੀ ਦੇ ਮਾਮੇ ਦੀਆਂ ਕੁੜੀਆਂ, ਜਿਵੇਂ ਆਪਣੇ ਰਣਜੀਤ ਦੀ
ਲਿਫਾਫਾ ਵਾਧੂ ਆ। ਜੱਸਾ ਜੱਸਾ ਕਹਿੰਦਾ ਮੈਂ ਨਾਨਕ ਤੱਕ ਵੜਦਾ।
ਭਾਜਣ ਕੇ ਦੇ ਕੇ ਲੱਡੂ ਕਨੇ। ਹੁਣ ਬੇਰੀ ਦੇ ਆਲੇ ਦੁਆਲੇ ਹੋ ਗਏ। ਅੱਜ ਕੀ ਕੁਛ ਖਾਦਾਗਾ?
ਤੂੰ ਬਾਲਾ ਤੂੰ ਬਾਲਾ ਹਜੇ ਬੇਰਾਂ ਦੀ ਕਮੀ ਸੀ,
ਬਹੁਤ ਕੁਛ ਖਾਦਾ। ਹਜੇ ਮੈਂ ਗਾਜਰਾਂ ਚੀਰੀਆਂ ਤੀ, ਹਜੇ ਬੇਰਾਂ ਨਹੀਂ ਕਮੀ ਤੇ ਹਜੇ ਆਪਾਂ ਕਹਿੰਦੇ ਮੋਟਾਪਾ ਘਟ ਜੇ, ਮੋਟਾਪਾ ਘਟ ਜੂ,
ਹਜੇ ਬੇਰਾਂ ਦੀ ਕਮੀ ਰਹਿੰਦੀ ਸੀ।
ਮੋਟਾਪਾ ਘਟ ਜੂਗਾ ਹਜੇ।
ਇਹ ਨਾ ਤੋੜ, ਪੀਲੇ ਜੇ ਥੱਲੋਂ ਜੋ ਤੋੜ। ਆਹ ਟਾਹਣੀ ਤੋਂ ਨਹੀਂ, ਥੱਲੇ ਤੋਂ ਤੋੜ, ਥੱਲੇ ਵੱਧ ਪੀਲੇ ਜੇ ਹੋਣਗੇ।
ਨਹੀਂ, ਇਹ ਵਧੀਆ ਹੈਗਾ।
ਆ ਜਾ ਭੂਆ, ਤੁਸੀਂ ਵੀ ਦਿਖਾ ਲਓ।
ਨਾ ਭੈਣੇ, ਬਸ ਦੱਸ ਦੇ।
ਵੀਰਪਾਲ ਖਾ ਲੈ ਪੀ, ਤੇਰਾ ਨਾਂ ਵੀਰਪਾਲ ਹੀ ਆ ਕਿ ਦੂਜੀ ਦਾ ਨਾਂ? ਇਹ ਸਿੱਖ ਗਈ ਕੱਪੜਾ ਲੀੜਾ?
ਨਾ, ਮੈਂ ਨਹੀਂ ਸੀ।
ਸਿੱਖੇ ਨੀ?
ਇਹ ਨੀ ਕਹਿੰਦੀ ਮੈਂ ਸਿੱਖਦੀ, ਉਹ ਤਾਂ ਮਸ਼ੀਨ ਮਿਲ ਗਈ ਹੁਣ ਸੱਤ ਹਜ਼ਾਰ ਦੀ।
ਕਿਹਨੇ ਦਵਾਤੀ?
ਇੱਥੇ ਲੱਗੀ ਹੋਈ ਸੀ ਉਹ ਲੌਂਗਾਂ ਵਾਲਾ।
ਅੱਛਾ।
ਇਹ ਲੀੜਾਂ ਤੇ ਕੱਟਣ ਵੱਢਣ ਤੇ ਜਾਣਦੀ ਤਾਂ ਹੈਗੀ ਸੀ ਪਹਿਲਾਂ ਹੀ।
ਹਾਂ।
ਛੇ ਮਹੀਨੇ ਲਾਤੇ। ਦੂਜੀ ਖਾਨੀ ਜਿਹੜੀ ਹੁਣ ਮਸ਼ੀਨਾਂ ਚੱਲੀਆਂ ਨੇ, ਉਹ ਮਸ਼ੀਨ ਦੇ ਦਿੱਤੀ ਪੈਰਾਂ ਵਾਲੀ।
ਅੱਛਾ।
ਮੋਟਰ ਲਵਾ ਦੂੰ।
ਚੱਲ ਵਧੀਆ, ਖਾ ਲੈ ਪੁੱਤ, ਤੂੰ ਵੀ ਆਇਆ। ਮੈਂ ਤਾਂ ਤੁਹਾਡਾ ਨਾਂ ਹੀ ਭੁੱਲ ਜਾਣੀ ਆ। ਲੈ ਤੋੜ ਦਾ ਜਿਹੜਾ ਪਸੰਦ ਆਉਂਦਾ। ਬਸ ਭਾਬੀ, ਬਸ ਭਾਬੀ, ਗੱਲ ਹੈ ਕੋਈ? ਲੈ ਦੇਖ ਕੇ ਖਾ ਲੈ, ਸੁੰਡ ਨਾ ਹੋਣ ਕਿਸੇ ਚ।
ਮੈਂ ਮੇਰਾ ਨਾਮ ਦੱਸ ਦੇ ਪਹਿਲਾਂ।
ਸੁੰਡ ਜੇ ਪੈ ਰਹੇ ਨੇ।
ਹੈ ਵੇ ਪਾਪਾ, ਤੇਰਾ ਨਾਮ ਪਾਥੀ ਹੈ, ਇਹਦਾ ਨਾਮ ਪਾਥੀ ਹੈ ਨਾ?
ਆ ਲੈ, ਜੋੜੀ ਭੂਆ ਭਤੀਜੀ ਦੀ।
ਨਹੀਂ, ਗੁੰਮਨ ਹੈ। ਕਬਾਥੀ।
ਹਾਂ, ਆਏ ਆਏ ਤੋੜੋ ਆ, ਥੱਲੇ ਜੇ ਵਧੀਆ ਹੋਣਗੇ, ਜਿਵੇਂ ਆ ਵੇਰ ਆ।
ਹਾਂ, ਤਾਂ ਲੈ ਲਾ।
ਲੈ ਪੁੱਤ, ਆ ਲੈ ਲੈ
ਬਸ ਭਾਬੀ, ਹੋਰ ਨਹੀਂ ਆਉਣਾ।
ਲੈ ਧੋ ਕੇ ਖਾ ਲੈ। ਹੋ ਟੂਟੀ ਤੇ ਇਹ ਨਹੀਂ ਖਾਣੇ ਹੋਣੇ ਹੈਂ।
ਤੁਲਸੀ ਹੈਗੀ ਆ, ਤੁਲਸੀ
ਤੁਲਸੀ ਆਪਣੇ ਉਹ ਉੱਥੇ ਪੱਟੀ ਗਈ ਚਾਚੇ ਕੇ ਹੋਣੀ ਕਿਉਂ?
ਹੈਗੀ ਆ, ਮੈਨੂੰ ਲਿਆ ਦੇ।
ਲਿਆ ਦਣੀ ਚਾਚੇ।
ਮੈਂ- ਜੇ ਬੂਟਾ ਹੈਗਾ ਤਾਂ ਮੈਂ ਬੂਟਾ ਲੈਣੀ, ਮੈਨੂੰ ਪੱਤੇ ਤਾਂ ਲਿਆ ਦੇ ਜ਼ਰੂਰ। ਮੈਂ ਉਹਨੂੰ ਮਾਨਤ ਨੂੰ ਦੇਣੇ ਨੇਗੇ।
ਪੱਤੇ ਲਿਆ ਦੇ। ਪਾਣੀ ਚ ਉਬਾਲ ਕੇ।
ਪਾਣੀ ਚ ਬਾਲ ਕੇ, ਹਾਂ। ਉਹਨੂੰ ਖੰਘ ਹੀ ਨਹੀਂ ਹਟਦੀ ਹੈਗੀ ਉਹਨੂੰ।
ਚਾਹ ਚ ਪਾ ਲਿਆ ਕਰ ਦੋ ਪੱਤੇ।
ਬਾਬਾ ਕੀ ਉਹਨਾਂ ਦੇ ਨਹੀਂ, ਚਾਚੇ ਕੇ ਬਾਬਾ ਖੜੀ ਹੈ।
ਹੂੰ। ਦੇਖ ਕੇ ਆਉਣੀ ਆ ਮੈਂ, ਅੱਗੇ ਤਾਂ ਖੜੀ ਹੁੰਦੀ। ਹੁਣ ਮੈਂ ਦੇਖ ਸੁੱਕੀ ਹੋਈ, ਸੁੱਕੀ ਲਿਆ ਦੂੰ, ਸੁਕਾ ਕੇ ਵੀ ਰੱਖਦੀ ਆ।
ਗਲੀ ਗਲੀ ਖਾ ਅੱਧੀ। ਨਾ, ਪੱਤੀ ਲਿਆ ਦੀ ਚਲੋ ਸੁੱਕਿਆ। ਹਾਂ,
ਨਹੀਂ, ਉਹ ਵੀ ਜੇ ਨਾ ਪੱਤੇ ਹੋਏ, ਗਿੱਲੀ ਹੋਈ ਸੁੱਕਣ ਦੇ ਬੇਰ। ਮੈਂ ਹੁਣ ਤੁਲਸੀ ਪੁੱਛ ਕੇ ਆਉਣੀ ਆ ਮਾਸੀ ਤੋਂ। ਮੈਂ ਸਾਨੂੰ ਪਾਣੀ ਪਿਆਉਣਾ। ਮੈਂ ਸਾਡੇ ਇੱਧਰ ਝਾਕੀ ਜਾਂਦੇ ਨੇ ਵੀ ਇੰਨੀਆਂ ਕੁੜੀਆਂ ਕਿੱਥੋਂ ਆ ਗਈਆਂ ਅੱਜ। ਰੌਣਕ ਲੱਗ ਗਈ ਘਰੇ। ਭੂਆ ਭੂਆ ਸਰਬੀ ਆ ਗਈ ਸੀ ਦਾਲ ਪਾਣੀ ਫੜਾਉਣ, ਸਬਜ਼ੀ ਆ ਗਈ ਮਟਰ ਪਨੀਰ ਦੀ। ਇੰਨੇ ਕੀ ਕੱਢਣੇ ਚੌਲ, ਸੁੱਕੀ ਸਬਜ਼ੀ, ਮਟਰ ਪਨੀਰ ਆ। ਮੈਂ ਗਾਜਰਾਂ ਗੁਜਰਾਂ ਹਜੇ ਕੱਟਦੀ ਸੀ, ਕੱਟ ਰੱਖੀਆਂ ਸੀ ਜਾਣੀ ਕਿ ਪਕੌੜੇ, ਬਹੁਤ ਕੁਛ ਹੋਇਆ ਪਿਆ ਗਾ। ਨੇ ਮਾਸੀ ਨੂੰ ਕਹਿ ਕੇ ਆਉਣੀ ਵੀ ਦਾਲ ਨਾ ਕਰੀ, ਇੱਧਰੋਂ ਲੈ ਲਈ।
ਲੋਹੜੀ ਤਾਂ ਤਿੰਨ ਦਿਨ ਪਹਿਲਾਂ, ਦੋ ਦਿਨ ਮਰ ਗਈ ਸੀ ਐਤਕੀ ਆਹ ਗੁਰਵਿੰਦਰ। ਅੱਛਾ, ਪੰਜੀਰੀ ਵੀ ਪਰਸੋਂ ਚੌਥੇ ਬਣਾ ਕੇ ਦਿੱਤੀ ਆ।
ਹਾਏ ਸਾਡੇ ਨਾ ਰਿਉੜੀਆਂ ਉਹਦੇ ਵਾਲੀਆਂ ਰਿਉੜੀਆਂ
ਇਹ ਲੱਡੂ ਲੁੱਡੂ ਹੋਰ ਪਾ ਦੇ।
ਉਹ
ਇਹ ਚ ਪੈਣਾ ਨਹੀਂ ਡੱਬਾ।
ਗੱਚਕ ਪੈਣਾ।
ਲਿਆਂਦਾ ਪਿਆ ਸੀ, ਸਾਰਾ ਸਮਾਨ ਲਿਆਂਦਾ ਪਿਆ।
ਕੇਮੀਆਂ ਵਾਲੇ ਹੋਰ ਪਾ ਦੇ।
ਫਿਰ ਹੋਰ ਹੋਰ ਦੇ ਦਾਂਗੇ ਕਿਸੇ ਨੂੰ ਨਾਲ ਡੰਗਾ ਜਿਹੜੇ ਆਈ ਜਾਂਦੇ ਨੇ, ਖਾਲੀ ਕਿਸੇ ਨੂੰ ਨਹੀਂ ਮੋੜਦੇ।
ਪੈਣਾ ਨਹੀਂ ਇਹ 'ਚ।
ਤੁਸੀਂ ਲੈ ਜਾਣਾ ਕਿਥੋਂ?
ਨੋ, ਸਾਡੇ ਤਾਂ ਊਂ।
ਮੈਂ ਜਾਨ ਕਿਤੇ ਸੌਂਫ ਨਹੀਂ।
ਲੋ ਭਾਈ, ਭੂਆ ਦੇ ਨਾਲੇ ਲਿਖੇ ਤੇ ਵਿਆਹ ਵਾਲੇ ਲੱਡੂ।
ਹਾਂ।
ਭੂਆ ਦੇ ਦੋ ਲਿਫਾਫੇ ਆ ਕਰਤੇ।
ਚਲ।
ਪਰਿਵਾਰ ਤਾਂ ਲੱਗ ਜਾਂਦੀ ਚੀਜ਼ ਕਿੰਨੀ
ਮੁੰਡਿਆਂ ਦੀ ਬਾਕੀ ਉਹ ਵਿੱਚ ਮਰਗਤ ਹੋ ਗਈ ਨਾ, ਉਹ ਘਰੇ ਮਰਗਤ ਹੋ ਗਈ ਭੂਆ ਦੇ।
ਹੈ। ਹਾਂ, ਚਲੋ ਭੂਆ ਨੂੰ ਤਾਂ ਮਿਲ ਲੈ।
ਜਾਂਦੇ ਹੋ? ਬਸ ਚੱਲ ਜਾ।
ਜੋੜ ਤਾਂ ਹੈ, ਟਾਈਮ ਰਹਿੰਦਾ ਭੂਆ।
ਨਹੀਂ, ਹੋਣ ਵਾਲਾ ਹੀ ਆ, ਹੋਣ ਵਾਲਾ ਹੀ ਆ, ਜਾਂਦੇ ਜਾਂਦੇ ਹੋ
ਸਾਢੇ ਚਾਰ ਹੈ।
ਹੁਣ ਵਾਲਾ।
ਜੂ। ਹੋਰ
ਔਰ ਬਾਏ ਕਰਦਾ ਉਧਰ। ਹੁਣ ਤਾਂ ਖਾਣਾ ਜੀ ਨੀ ਲੱਗਣਾ।
ਆ ਇੱਥੇ ਅੱਡੇ ਤੇ ਚੜਾਇਆ ਆਊ ਭੂਆ, ਆ ਅੱਡਾ ਨੇੜੇ ਆ।
ਬਹਿ ਜਾ, ਉਧਰ ਹੀ ਚੜ ਜੀ।
ਆਲੂ ਗੰਡੇ ਲੈ ਲਓ ਭਾਈ।
ਹੈ?
ਆਈ ਕਹਿੰਦੀ ਮੈਂ ਕਿਹਾ ਬਹਿ ਜਾ ਉੱਥੇ ਚੜਾ।
ਹਾਂ, ਇੱਥੇ ਚੜਾ ਦਾਂਗੀ, ਇਹ ਨੇੜੇ ਆ।
ਹੂੰ।
ਆਵੇ ਮੈਂ ਲੈ ਨਹੀਂ
ਭੁੱਲ ਗਈ
ਕੀ ਮੈਂ ਲੈ ਮੰਗਾਈ ਹੋਈ ਚਿੱਟੀ ਚੁੰਨੀ ਦੀ ਲੈਸ ਮੰਗਾਈ ਸੀ।
ਕੀ ਨਾ ਮੇਰਾ ਸੂਟ ਤਾਂ ਗਰਮੀ ਆ ਗਈ ਨੀ, ਹੁਣ ਨਾ ਮੇਰਾ ਕਰਾਈ, ਹੁਣ ਤਾਂ
ਮੈਂ ਕਰਾਈ ਨੀ।
ਮੈਂ ਸਾਨੂੰ ਗਰਮੀ ਵਾਲੀ ਲਿਆ ਦੀ।
ਮੈਂ ਗਰਮੀ ਵਾਲਾ ਕਰਾ ਦੂੰਗੀ ਹੁਣ ਤਾਂ। ਅਹ ਹੋਰ ਹੁਣ ਤਾਂ ਹੁਣ ਨਾ ਕਰਾਈ ਮੋਟ ਗਾਹਾਂ ਰਿਵਾਜ ਵਗ ਜੂਗਾ ਫਿਰ।
ਨਾ, ਮੈਂ ਤਾਂ ਇਹ ਤਾਂ ਕਰਾਇਆ ਨਹੀਂ, ਮੈਂ ਕਿਹਾ ਮੁੜ ਕੇ ਕਰਨਾ ਨਹੀਂ ਹੁੰਦਾ ਗਾਣ ਹੋ।
ਹਾਂ,
ਮੰਮੀ ਕਹਿੰਦੀ ਮੈਂ ਵੈਲਵਟ ਦਾ ਕਰਾਇਆ ਫਿਰ ਐਤਕੀ ਤਾਂ ਬਣਿਆ।
ਬਸ ਮੈਂ ਤਾਂ ਕਾਣਾ ਨਿਕਲਿਆ
ਖਾਣਾ ਹੈ ਛੱਡ ਦੇ।
ਬੜੇ ਨਹੀਂ ਹੈਗਾ।
ਚੱਲ ਕੋਈ ਨਾ।
ਉਹ ਪਾ ਲੈਂਦਾ
ਆ ਚਲੀ।
ਹੁਣ ਕਰਾਈ ਵੀ ਨਾ।
ਲਫਾਫੇ ਚ ਪਾ ਲੈਂਦੇ ਬੋ ਬੋ ਆਹ ਬੇਰ ਦੀ।
ਲੋ ਲੋ।
ਉਹ ਤਾਂ ਕਾਣੇ ਨੇ,
ਕੀ ਕਰਨ ਬੇਰ
ਆ ਜਾ ਚੰਗਾ ਓਏ।
ਕਾਣੇ ਨਹੀਂ ਇੰਨੇ ਖਾ ਗਿਆ ਇਹ।
ਕਾਣੇ ਨੇ ਇੱਕ ਵੀ ਨੀ ਵਧੀਆ ਆਇਆ।
ਇਹ ਤਾਂ ਹੁਣ ਚੰਗਾ
ਚੱਲ ਠੀਕ ਆ ਭਾਈ,
ਚੰਗਾ, ਸਾਡੇ ਵੀਡੀਓ ਕਾਲ ਕਰ ਲਿਆ ਕਰੋ।
ਚੰਗਾ ਮਿਲ ਲਾ ਜਾ।
ਕੀ ਮਿਲ
ਨਾ,
ਮਿਲ ਲਾ, ਮਿਲ ਲੈ ਇਹਨਾਂ ਨੂੰ, ਮਿਲ ਲਾ।
ਮਾਮੀ ਨੂੰ ਮਿਲ, ਮਾਮੀ ਨੂੰ ਮਿਲ ਲਾ।
ਆਏ ਹਾਏ,
ਲੈ ਮੈਨੂੰ ਮਿਲ, ਮਿਲ
ਮੈਨੂੰ ਵੀ ਮਿਲ, ਮੈਨੂੰ ਵੀ ਮਿਲ, ਆ ਨਾਨੀ ਨੂੰ ਮਿਲ ਲਾ।
ਮੇਰੇ ਪਿਆਰਾ ਪਿਆਰਾ ਪੁੱਤ।
ਆ ਉਮ ਨੂੰ ਮਿਲ ਲਾ।
ਉਮ ਨੂੰ ਮਿਲ, ਉਮ ਨੂੰ। ਹਾਏ ਹਾਏ, ਪਿਆਰੇ।
ਚੰਗਾ
ਮੈਨੂੰ
ਹਾਏ ਹਾਏ,
ਬੜੀਆ ਮੰਗ ਮਿਲਦਾ ਹੈ।
ਫੜੇ ਕੋਈ ਆ ਜਾ, ਆ ਜਾ, ਖੜ ਜਾ, ਖੜ ਜਾ।
ਚੰਗਾ ਭਾਈ, ਆ ਜਿਓ।
ਆ ਪੇਪਰ ਦਿੱਤੇ ਤੋਂ ਆ ਜੀ ਇੱਕ ਅੱਧਾ ਦਿਨ।
ਪੇਪਰਾਂ ਹੋਇਆ ਤੂੰ ਆ ਜੀ।
ਨਾਨੀ ਨੂੰ ਮਿਲ ਲਾ। ਮੈਂ ਇਸ ਤੇ ਮੈਨੂੰ ਮਿਲਦੀ ਨਹੀਂ ਕਿਸੇ ਤੋਂ, ਮੈਂ ਕਿੱਥੋਂ ਆ ਜਾਊਂਗੀ?
ਮਿਲ ਲੈਣਾ ਨਹੀਂ।
ਮੈਂ ਇਸ ਨਾਲ ਲਿਆਵਾਂਗੀ।
ਗੱਡੀ 'ਚ ਚੜਾ ਲਿਆ ਮੈਂ ਨੂੰ।
ਹੋਰ ਮੈਂ ਇਸ ਨੂੰ ਨਾਲ ਚੜਾ ਲਿਓ। ਪਹਿਲਾਂ ਮੈਂ ਪ੍ਰਭਲੀਨ ਨੂੰ ਆਖਿਆ, ਮੈਂ ਕਿਹਾ ਨਹੀਂ ਤੁਹਾਡੇ ਪੇਪਰ ਹੋ ਜਾਣਗੇ, ਮੈਂ ਕਿਹਾ ਆਪਾਂ ਅੰਮ੍ਰਿਤਸਰ ਜਾ ਕੇ ਆਵਾਂਗੇ। ਫਿਰ ਮੈਂ ਥੋੜੇ ਚਿਰ ਬਾਅਦ ਮੈਂ ਕਿਹਾ ਆਪਣੀ ਮੈਂ ਇਸ ਤੇ ਮਿਲਦੀ ਨਹੀਂ, ਮੈਂ ਜਾਵਾਂਗੀ ਕਿੱਥੇ।
ਲੈ ਫੜ, ਇਹ ਦੇਖੀ ਥੱਲੇ।
ਜੋਗੀ ਆ।
ਚੱਲ ਦੇਖ ਲੈ ਮੈਂ ਥੱਲੇ ਭੂਆ।
ਆਏ ਆ ਦੇ ਆ ਦੇ।
ਚੰਗਾ ਭਾਈ, ਚੰਗਾ।
ਤੜਕੇ ਭਾਈ ਸਾਡੇ ਰਿਸ਼ਤੇਦਾਰ ਆਏ ਤੀ, ਹੁਣ ਇਹਨਾਂ ਨੂੰ ਵਿਦਾ ਕਰਦੇ। ਪਹਿਲਾਂ ਆਮਣੀ ਵਿਦਾ ਕੀਤੀ ਆ, ਹਜੇ ਸਾਡੇ ਦੋ ਭੂਆ ਆਈਆਂ ਨੀ, ਭੋਗ ਤੇ ਡਿੱਕਾ ਲੱਗ ਗਿਆ ਉਹਨਾਂ ਨੂੰ।
ਹਾਂ,
ਚੰਗਾ ਭੈਣੇ, ਆ ਜਾ ਕਰੋ।
ਚੰਗਾ ਭੂਆ।
ਉਹ ਤਾਂ ਆ ਜਾਂਦਾ, ਉਹ ਤਾਂ ਗੱਡੀ ਤਾਂ ਆ ਜਾਂਦਾ।
ਬੋਲਦੀਆਂ ਤਾਂ ਹੈ ਨਹੀਂ।
ਹੂੰ, ਉਹ ਉਹਨੂੰ ਕਹੇ ਹੀ ਨਹੀਂ ਫਿਰ।
ਹਾਂ,
ਹੂੰ, ਗੱਡੀ ਤਾਂ ਆ ਜਾਂਦਾ। ਚੱਲ ਭਾਈ,
ਚੱਲ ਵਧੀਆ ਹੋ ਗਿਆ, ਬਹਾਨੇ ਨਾਲ ਮਿਲ ਜਾਂਦੀਆਂ ਨੇ ਕੁੜੀਆਂ।
ਹੋਰ ਹੋਰ ਤਾਂ ਵੀ
ਉਹ ਬਹਾਨੇ ਨਾਲ ਇਹਦੇ ਨਾਲ ਮਿਲ ਜਾ।
ਲੋ ਜੀ, ਆਪਾਂ ਰਿਸ਼ਤੇਦਾਰ ਤੋਰ ਤੇ, ਹਜੇ ਜਿਹੜਾ ਕੁਰਸੀਆਂ ਕਰਸੀਆਂ ਦਾ ਖਲਾਰਾ ਪਿਆ ਉਹ ਕਰੂਗੀ ਗੁਰਮਨ ਸਾਫ। ਸੁਖਮਨ ਦਾ ਹੈਗਾ ਤੜਕੇ ਬੋਰਡ ਦੀ ਕਲਾਸ ਆ ਬਾਰ੍ਹਵੀਂ ਦੀ, ਪੇਪਰ ਪਹਿਲਾ ਪੇਪਰ ਆ ਸਵੇਰੇ, ਉਹ ਪੜ੍ਹਾਈ ਕਰਦੀ ਆ ਆਪਦੀ। ਤੇ ਭੋਗ ਪੈ ਗਿਆ ਬੇਬੇ ਦਾ ਵਿਚਾਰੀ ਦਾ, ਫੁੱਲਾਂ ਭਰੀ ਬਾੜੀ ਸੀ ਹਨਾ, ਰੰਗ ਭਾਗਾਂ ਵਾਲੀ, ਭੱਗ ਰੰਗੇ ਭਾਗਾਂ ਵਾਲੀ ਸੀਗੀ।
ਚਲੋ ਆਪਾਂ ਕੱਪ ਧੋ ਦਿੱਤੇ ਨੇ ਚਾਹ। ਹੁਣ ਭਾਂਡਿਆਂ ਦਾ ਬਹੁਤ ਸਾਰਾ ਢੇਰ ਲੱਗ ਗਿਆ, ਕਿਉਂਕਿ ਦੁੱਧ ਬਾਅਦ ਵਾਲੇ ਸਾਰੇ ਵਿਹਲੇ ਕੀਤੇ ਨੇਗੇ। ਹਜੇ ਮੈਂ ਸਰਦਾਰ ਜੀ ਉਹਨਾਂ ਦੀ ਨੇਗੇ, ਕਿਉਂਕਿ ਸਾਂਭ ਸਮਈਆ ਕਰਾਉਂਦੇ ਨੇਗੇ। ਮੈਂ ਆਪਦਾ ਹੁਣ ਭਾਂਡੇ ਮਾਂਜ ਕੇ ਪਾਣੀ ਪਿਆਉਣੀ ਆ, ਧਾਰਾਂ ਕੱਢਦੀ ਗੀ। ਚਲੋ ਹਨਾ, ਕੁੜੀਆਂ ਬਹਾਨੇ ਨਾਲ ਮਿਲ ਜਾਂਦੀਆਂ ਹੁੰਦੀਆਂ ਨੇ। ਚਲੋ ਮਿਲ ਗਈਆਂ ਭੂਆ ਹੋਰੀਆਂ। ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਉਹ ਕੱਟੀਆਂ ਨੂੰ ਪਾਇਆ ਆ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।